ਤੇ ਤਿੰਨ ਸਟੰਟ ਪਏ ਇਹਨਾਂ ਨੂੰ। ਤੇ ਬਹੁਤ ਮੈਂ ਧੰਨਵਾਦ ਕਰਦੀ ਸਰਕਾਰ ਦਾ ਕਿ ਜਿਨ੍ਹਾਂ ਨੇ ਸਾਨੂੰ ਇੰਨੀ ਸਹੂਲਤ ਦਿੱਤੀ ਆ, ਨਹੀਂ ਤੇ ਇਹ ਸਹੂਲਤ ਬਿਨਾਂ ਕਹੇ ਜੋਗੇ ਨਹੀਂ।
ਤੁਹਾਡਾ ਕੋਈ ਪੈਸਾ ਤਾਂ ਨਹੀਂ ਲੱਗਾ ਤੁਹਾਡਾ?
ਕਿ ਨਹੀਂ ਨਹੀਂ ਸਰ, ਕੋਈ ਪੈਸਾ ਨਹੀਂ ਲੱਗਾ ਸਾਡਾ।
ਵਾਹ ਜੀ।
ਭੈਣ ਜੀ, ਪਹਿਲਾਂ ਕਦੀ ਇਸ ਤਰ੍ਹਾਂ ਹੋਇਆ ਜੀ, ਜਦੋਂ ਤੁਸੀਂ ਅ, ਮੋਦੀ ਸਾਹਿਬ ਦਾ ਵੀ ਕਾਰਡ ਕਈ ਵਾਰ ਦੇਖਿਆ, ਉਹ ਚੱਲਦਾ ਹੀ ਨਹੀਂ ਸੀਗਾ, ਤੇ ਭਗਵੰਤ ਮਾਨ ਸਾਹਿਬ ਦਾ ਜਿਹੜਾ ਸਰਕਾਰ ਦਾ ਵੀ?
ਨਹੀਂ ਸਰ, ਸਾਨੂੰ ਪਹਿਲੇ ਲੋੜ ਹੀ ਨਹੀਂ ਕਦੀ ਪਈ। ਡੈਡੀ ਹੁਣਾਂ ਨੂੰ ਪ੍ਰੋਬਲਮ ਹੀ ਹੁਣ ਹੋਈ ਸੀ। ਇੱਕ ਵਾਰੀ ਪਈ ਸੀ ਮੈਨੂੰ ਕਾਰਡ ਦੀ ਲੋੜ, ਜਦੋਂ ਮੇਰੀ ਬੇਟੀ ਨਹੀਂ ਠੀਕ, ਤੇ ਉਦੋਂ ਕਾਰਡ ਚੱਲਿਆ ਸੀ।
ਠੀਕ ਹੈ।
ਉਹ ਹਾਂਜੀ।
ਹੂੰ ਠੀਕ। ਆ ਠੀਕ, ਤੁਸੀਂ ਦੇਖੋ ਹੁਣ ਇਹਨਾਂ ਨੇ ਮੈਨੂੰ ਇੱਕ ਹੋਰ ਗੱਲ ਦੱਸੀ ਭੈਣ ਜੀ ਨੇ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਕਿ ਇਲਾਜ ਤੇ ਕਿੰਨੇ ਪੈਸੇ ਲੱਗੇ, ਡਾਕਟਰਾਂ ਨੇ ਦੱਸੇ ਆ? ਇਹ ਕਹਿੰਦੇ ਜੀ ਡਾਕਟਰਾਂ ਨੇ ਕਿਹਾ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਹਾਡਾ ਕੋਈ ਪੈਸਾ ਨਹੀਂ ਲੱਗਾ। ਇਹ ਦੇਖੋ, ਮੈਂ ਮੈਂ ਪੁੱਛ ਰਿਹਾ ਸੀਗਾ ਕਿ ਤਿੰਨ ਸਟੰਟ ਪਏ ਤੁਹਾਡੇ ਕੋਲ, ਡਾਕਟਰ ਨੇ ਕਿੰਨੇ ਪੈਸੇ ਕੱਟੇ? ਕਹਿੰਦੇ ਸਾਨੂੰ ਡਾਕਟਰਾਂ ਨੇ ਕਹਿਤਾ ਕਿ ਤੁਹਾਡਾ ਇਹਨਾਂ ਕੋਈ ਮਤਲਬ ਨਹੀਂ, ਕਾਰਡ ਆ ਗਿਆ, ਤਿੰਨ ਸਟੰਟ ਪਾ ਕੇ, ਸਰਜਰੀ ਕਰਾ ਕੇ ਤੇ ਸਰਦਾਰ ਸੁਲੱਖਣ ਸਿੰਘ ਹੋਣੀ ਤੁਹਾਡੇ ਸਾਹਮਣੇ ਬੈਠੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਕਰਕੇ ਤੇ ਅਰਵਿੰਦ ਕੇਜਰੀਵਾਲ ਕੇਜਰੀਵਾਲ ਕਰਕੇ। ਸੋ ਮੈਂ ਇਹ ਤੁਹਾਡੇ ਰਾਹੀਂ ਸਮੁੱਚੇ ਮੀ- ਸਮੁੱਚੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਬਹੁਤ ਵੱਡੀ ਇੱਕ ਸਹੂਲਤ ਜਿਹੜੀ ਪੰਜਾਬੀਆਂ ਨੂੰ ਦਿੱਤੀ ਹੈ ਮਾਨ ਸਰਕਾਰ ਨੇ। ਹਰ ਬੰਦੇ ਨੂੰ ਆਪਣਾ ਕਾਰਡ ਜਿਹੜਾ ਬਣਾਉਣਾ ਚਾਹੀਦਾ, ਆਪਣਾ ਆਧਾਰ ਕਾਰਡ, ਆਪਣਾ ਵੋਟਰ ਕਾਰਡ ਲੈ ਕੇ ਹਰ ਬੰਦਾ ਆਪਣਾ ਕਾਰਡ ਬਣਾਵੇ ਤੇ ਇਸ ਕਾਰਡ ਦਾ ਜਿਹੜਾ ਫਾਇਦਾ ਲਵੇ। ਮੈਂ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਸੀ।
ਧਾਲੀਵਾਲ ਸਾਹਿਬ, ਹੁਣ ਤੱਕ ਕਿੰਨੇ ਕਾਰਡ ਬਣ ਚੁੱਕੇ ਆ ਜੀ ਪੂਰੇ ਪੰਜਾਬ ਦੇ?
ਮੇਰਾ ਖਿਆਲ ਢਾਈ ਤੋਂ ਤਿੰਨ ਲੱਖ ਬਣ ਗਿਆ। ਹਾਂ, ਇਹ ਬਣ ਜੂਗਾ ਅਗਲੇ ਦੋ ਤਿੰਨ ਮਹੀਨੇ। ਅਸੀਂ ਸਾਰੇ ਪੰਜਾਬ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਅਸੀਂ ਆਪਣੇ ਟੀਮਾਂ ਵੀ ਲਾਈਆਂ, ਸੈਂਟਰ ਵੀ ਖੋਲ੍ਹੇ ਆ। ਸੈਂਟਰਾਂ ਤੇ ਚੱਲਦਾ ਕਿਉਂਕਿ ਕਈਆਂ ਥਾਵਾਂ ਤੇ ਨੈਟ ਘਟ ਜਾਂਦਾ, ਇੰਟਰਨੈਟ ਤੇ ਕੰਮ ਹੈ, ਸੈਂਸ ਹਜੇ ਚੱਲ ਰਿਹਾ। ਪਰ ਜਿੰਨਾ ਚਿਰ ਤੱਕ ਹਰ ਪੰਜਾਬੀ ਦਾ ਕਾਰਡ ਨਹੀਂ ਬਣ ਜਾਂਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਜਿੰਨਾ ਚਿਰ ਤੱਕ ਹਰ ਪੰਜਾਬੀ ਦਾ ਕਾਰਡ ਨਹੀਂ ਬਣ ਜਾਂਦਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਇਹ ਪ੍ਰਕਿਰਿਆ ਓਨਾ ਚਿਰ ਤੱਕ ਜਾਰੀ ਰਹੂਗੀ। ਪੂਰੇ ਪੰਜਾਬੀਆਂ ਦੇ ਜਿਹੜੇ ਆ ਹੈਲਥ ਕਾਰਡ ਜਿਹੜੇ ਬਣਾ ਕੇ ਛੱਡਾਂਗੇ।
ਕਿੰਨੇ ਪਰਸੈਂਟ ਕਿੰਨੇ ਪਰਸੈਂਟ ਕਿੰਨੇ ਪਰਸੈਂਟ ਜਿਹੜੇ ਹਸਪਤਾਲ ਨੇ ਤੁਸੀਂ ਐਕਵਾਇਰ ਕਰ ਚੁੱਕੇ ਹੋ ਕਿ ਉੱਥੇ ਇਹ ਕਾਰਡ ਚੱਲੇਗਾ ਜੀ?
ਧਾਲੀਵਾਲ ਸਾਹਿਬ, ਇੱਕ ਅਫਵਾਹ।
ਨਹੀਂ ਨਹੀਂ, ਇਹ ਤਾਂ ਬ- ਲਗਭਗ ਮੈਨੂੰ ਲੱਗਦਾ ਕਿ ਪੂਰੇ ਪੰਜਾਬ 'ਚ।
ਪੂਰੇ ਪੰਜਾਬ ਦੇ ਵਿੱਚ ਕਿੰਨੇ ਕੁ ਰਹਿ ਗਏ ਨੇ ਹਸਪਤਾਲ?
ਨਹੀਂ, ਇਹ ਮੇਰਾ ਖਿਆਲ ਆ ਪਚੱਤਰ ਪਰਸੈਂਟ ਤੋਂ ਵੱਧ ਹਸਪਤਾਲ ਹੋ ਗਏ ਜਿਨ੍ਹਾਂ ਦਾ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਹੈ ਹੀ ਹੈ।
ਠੀਕ ਹੈ।
ਸਰਕਾਰੀ ਹਸਪਤਾਲਾਂ 'ਚ ਕੋਈ ਨਹੀਂ, ਪ੍ਰਾਈਵੇਟ ਹਸਪਤਾਲ ਜਿੱਦਾਂ ਰੰਧਾਵਾ ਹਸਪੀਟਲ ਤੋਂ ਆਏ ਹੋਣੇ, ਪ੍ਰਾਈਵੇਟ ਹਸਪੀਟਲ ਤੋਂ ਆਏ।
ਠੀਕ ਹੈ।
ਅਸੀਂ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਸੌ ਪਰਸੈਂਟ ਜਿਹੜੇ ਕਾਰਡ ਦੇ ਨਾਲ ਹਸਪਤਾਲ ਜਿਹੜੇ ਜੁੜ ਜਾਣ।
ਜੇਕਰ ਕੋਈ ਇਲਾਜ ਨਹੀਂ ਕਰਦਾ ਪ੍ਰਾਈਵੇਟ ਹਸਪਤਾਲ, ਤੇ ਉਹਦੇ ਵਾਸਤੇ ਕੀ ਤਜਵੀਜ਼ ਰੱਖੀ ਗਈ ਹੈ? ਕੋਈ ਕਾਨੂੰਨੀ ਕਾਰਵਾਈ ਉਸ ਹਸਪਤਾਲ ਤੇ ਹੋਏਗੀ ਸਰਕਾਰ ਵੱਲੋਂ?
ਨਹੀਂ ਨਹੀਂ, ਉਹ ਹਸਪਤਾਲ ਜਿਹੜਾ ਸਾਡੀ ਲਿਸਟ ਦੇ ਵਿੱਚ ਹੋਊਗਾ, ਜੇ ਉਹ ਇਲਾਜ ਨਹੀਂ ਕਰੂਗਾ ਤੇ ਲਾਜ਼ਮੀ ਸਰਕਾਰ ਉਹਦੇ ਖਿਲਾਫ ਕਾਰਵਾਈ ਕਰੂਗੀ।
ਜੀ। ਹੂੰ।
ਪਰ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਜਿੱਥੇ ਤੁਹਾਨੂੰ ਲੱਗੇ ਕਿ ਇਲਾਜ ਨਹੀਂ ਹੋ ਰਿਹਾ, ਉੱਥੇ ਆਪਣੇ ਸੰਬੰਧਿਤ ਐਸਐਮਓ ਨੂੰ, ਸਿਵਲ ਸਰਜਨ ਨੂੰ, ਸਾਡੀ ਪਾਰਟੀ ਦੇ ਲੀਡਰਾਂ ਨੂੰ, ਸਾਡੇ ਹਲਕਾ ਇੰਚਾਰਜ ਨੂੰ, ਸਾਡੇ ਬਲਾਕ ਪ੍ਰਧਾਨ ਨੂੰ, ਉਸ ਪਿੰਡ ਦੇ ਸਰਪੰਚ ਨੂੰ ਤੁਸੀਂ ਦੱਸਣਾ ਹੀ, ਆਪੇ ਉਹਦਾ ਇਲਾਜ ਕਰਾ ਕੇ ਦਾਂ।
ਧਾਲੀਵਾਲ ਸਾਹਿਬ, ਅਫਵਾਹਾਂ ਉੱਡ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਆਪਣੇ ਚਹੇਤਿਆਂ ਦੀਆਂ ਪਰਚੀਆਂ ਬਣਾਏਗੀ, ਉਹਨਾਂ ਦੇ ਕਾਰਡ ਬਣਨੇ ਆ।
ਜਿਹੜੇ ਬੰਦੇ ਇਹ ਕੰਮ ਕਰ ਰਹੇ, ਜਿਹੜੇ ਬੰਦੇ ਅਫਵਾਹਾਂ ਉਡਾ ਰਹੇ, ਉਹਨਾਂ ਨੇ ਸਾਰੀ ਜ਼ਿੰਦਗੀ ਇਹੀ ਕੰਮ ਕੀਤਾ ਆਪਣੇ ਚਹੇਤਿਆਂ ਵਾਲਾ। ਸਰ, ਆਮ ਆਦਮੀ ਪਾਰਟੀ ਨਹੀਂ ਇਹ ਕੰਮ ਕਰਦੀ। ਹਰ ਪੰਜਾਬੀ ਦਾ ਕਾਰਡ ਬਣੂ ਜੀ। ਕਿਸੇ ਨੂੰ ਕਿਸੇ ਦੀਆਂ ਗੱਲਾਂ ਚ ਆਉਣ ਦੀ ਲੋੜ ਨਹੀਂ, ਕੋਈ ਕੋੜਾ ਕੌਣ ਕਹਿੰਦਾ, ਕੀ ਕਹਿੰਦਾ। ਮੈਂ ਤੁਹਾਨੂੰ ਕਹਿਤਾ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਪੰਜਾਬੀ ਦਾ ਕਾਰਡ ਬਣਾਵਾਂਗੇ, ਘਬਰਾਉਣ ਦੀ ਕੋਈ ਲੋੜ ਨਹੀਂ।
ਬੜੇ ਜ਼ੋਰ ਸ਼ੋਰ ਨਾਲ ਕੰਮ ਉੱਠਿਆ ਸੀਗਾ, ਨਾਲ ਹੀ ਠੱਪ ਹੋ ਗਿਆ, ਕਾਰਨ ਕੀ ਹੈ?
ਨਾ ਕਿੱਥੇ ਠੱਪ ਹੋ ਗਿਆ ਜੀ?
ਕਹਿੰਦੇ ਬਣਦੇ ਨਹੀਂ ਪਏ।
ਉਹ ਜੋ ਕਿੱਥੇ ਬਾਬਾ ਜੀ, ਕਿੱਥੇ ਜੇ ਤੁਸੀਂ ਕਿੱਥੇ ਬ- ਲਿਆਓ ਤੁਹਾਡਾ ਕਾਰਡ ਬਣਾਈਏ।
ਲਿਆਓ, ਸਾਰਿਆਂ ਦੇ ਬਣਾਓ ਪੱਤਰਕਾਰਾਂ ਦੇ।
ਲਾ ਬਣਾ ਦਾਂਗੇ ਸਾਰੇ ਮੀਡੀਆ ਦੇ। ਆਓ ਸਵੇਰੇ ਟਾਈਮ ਰੱਖੋ, ਤੁਹਾਨੂੰ ਮੈਂ ਕਰਦਾ ਇੱਥੇ ਸੈਂਟਰ ਦੇ ਵਿੱਚ ਸਭ ਤੋਂ ਪਹਿਲਾਂ ਸਾਰੇ ਮੀਡੀਆ ਦੇ ਬਣਾਉਂਦੇ। ਆਓ ਮੈਂ ਸੁਣੋ ਸੁਣੋ ਸੁਣੋ, ਮੇਰੀ ਗੱਲ ਸੁਣੋ ਸਾਰੇ ਮੀਡੀਆ ਦੇ ਸਾਥੀ। ਮੈਂ ਸਿਵਲ ਸਰਜਨ ਦੀ ਡਿਊਟੀ ਲਾਉਣਾ, ਤੁਸੀਂ ਸਾਰੇ ਜਾਣੇ, ਮੈਂ ਸਿਵਲ ਸਰਜਨ ਦੀ ਹੁਣੇ ਡਿਊਟੀ ਲਾ ਦਿੰਦਾ ਪੀਸੀ ਖਤਮ ਹੋਣ ਤੋਂ ਬਾਅਦ ਸਾਰੇ ਅੰਮ੍ਰਿਤਸਰ ਦੇ ਜਰਨਲਿਸਟ।